ਵੱਡਾ ਕਾਫਲਾ ਬਣ ਚੁੱਕਿਆ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਹੋਰ ਪਹੁੰਚੋ। ਅਸੀਂ ਅੱਗੇ ਜਾ ਕੇ ਹੁਣ ਕੋਟਲਾ ਸਾਹਿਬ ਜੀ ਆ ਰਹੇ ਆ, ਉਹ ਭਾਨਾ ਸਿੱਧੂ ਨੂੰ ਰਿਹਾ ਕਰਾਉਣ ਗਏ ਸੀ। ਇਹ ਵੀ ਖੁਸ਼ਖਬਰੀ ਆਪਣੇ ਵਾਸਤੇ ਵੀ ਉਹ ਵੀ ਰਿਹਾ ਹੋ ਚੁੱਕੇ ਹਨ। ਉਹ ਵੀ ਇਸ ਧਰਨੇ ਦੇ ਵਿੱਚ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਤੇ ਪਹੁੰਚ ਰਹੇ ਆ ਉਹ।
ਪਹੁੰਚ ਰਹੇ ਆ ਜੀ। ਅਸੀਂ ਉਦੋਂ ਬਾਅਦ ਦਿੱਲੀ ਨੂੰ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੇ ਅਸੀਂ ਹੁਣ
ਆਪਣੇ
ਕੂਚ ਕਰਨੀ ਆ।
ਅੱਜ ਜਾਂ ਸਵੇਰ ਜਾਂ ਸ਼ਾਮ ਨੂੰ ਦਿੱਲੀ ਕੂਚ ਕਰਾਂਗੇ ਤੇ ਅੱਗੇ ਤੋਂ ਤੀਹ ਕਿਲੋਮੀਟਰ ਅੱਗੇ ਜੋ ਬੈਰੀਗੇਟ ਉਹ ਆਪਾਂ ਪਹਿਲਾ ਬੈਰੀਗੇਟ ਤੋੜਾਂਗੇ। ਠੀਕ ਹੈ ਜੀ।
ਦਿੱਲੀ ਦੀ ਹਿੱਕ ਤੇ।
ਤੇ kissanmazdoorektazindabad। ਜਿਹੜਾ ਇਹ ਧਰਨਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰਿਆਂ ਦਾ ਸਾਂਝਾ, ਇਹਦੇ ਵਿੱਚ ਮਜ਼ਦੂਰਾਂ ਦੀਆਂ ਵੀ ਮੰਗਾਂ ਪਾਈਆਂ ਗਈਆਂ ਤੇ ਕਿਸਾਨਾਂ ਦੀਆਂ ਵੀ ਮੰਗਾਂ ਪਾਈਆਂ ਗਈਆਂ। ਤੇ ਮੋਦੀ ਦੀ ਧੌਣ ਤੇ ਗੋਡਾ ਆਪਾਂ ਧਰਾਂਗੇ। ਹੁਣ ਸਾਰੀਆਂ ਮੰਗਾਂ ਵਾਪਸ ਕਰਵਾ ਕੇ ਹੀ ਮੁੜਨਾ, ਕਿਉਂਕਿ ਮੇਰੇ ਨਾਲ।